ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਪੀਲੇ ਦੰਦਾਂ ਨੂੰ ਚਿੱਟਾ ਕਰਨ ਦਾ ਬਹੁਤ ਹੀ ਸੌਖਾ ਘਰੇਲੂ ਨੁਸਖਾ ਦੱਸਾਂਗੇ। ਤਾਂ ਬਿਨਾਂ ਕਿਸੇ ਦੇਰੀ ਤੋਂ ਦੱਸਦੇ ਹਾਂ ਤੁਹਾਨੂੰ ਇਸ ਘਰੇਲੂ ਨੁਸਖੇ ਬਾਰੇ। ਇਸ ਨੁਸਖੇ ਨੂੰ ਬਣਾਉਣ ਲਈ ਜਿਹੜੀ ਚੀਜ਼ ਤੁਸੀਂ ਸਭ ਤੋਂ ਪਹਿਲਾਂ ਲੈਣੀ ਹੈ, ਉਹ ਹੈ ਫਟਕੜੀ। ਤੁਸੀਂ ਥੋੜੀ ਜਿਹੀ ਫਟਕੜੀ ਨੂੰ ਲੈ ਕੇ ਬਾਰੀਕ ਪਾਊਡਰ ਬਣਾ ਲੈਣਾ ਹੈ। ਧਿਆਨ ਰਹੇ ਕਿ ਫਟਕੜੀ ਨੂੰ ਬਿਲਕੁਲ ਬਰੀਕ ਪਾਊਡਰ ਬਣਾਉਣਾ ਹੈ, ਕੋਈ ਵੀ ਫਟਕੜੀ ਦਾ ਬਿਨਾਂ ਪੀਸਿਆ ਹੋਇਆ ਟੁਕੜਾ ਨਹੀਂ ਹੋਣਾ ਚਾਹੀਦਾ। ਇੱਕ ਚਮਚ ਫਟਕੜੀ ਦੇ ਪਾਊਡਰ ਦਾ ਲੈ ਕੇ ਤੁਸੀਂ ਕਿਸੇ ਖਾਲੀ ਕੌਲੀ ਵਿੱਚ ਪਾਉਣਾ ਹੈ। ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਨਮਕ। ਅੱਧਾ ਚਮਚ ਨਮਕ ਦਾ ਲੈ ਕੇ ਤੁਸੀਂ ਫਟਕੜੀ ਦੇ ਪਾਊਡਰ ਨਾਲ ਮਿਲਾ ਦੇਣਾ ਹੈ। ਤੀਸਰੀ ਅਤੇ ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਹਲਦੀ। ਅੱਧਾ ਚਮਚ ਹਲਦੀ ਪਾਊਡਰ ਦਾ ਲੈ ਕੇ ਤੁਸੀਂ ਫਟਕੜੀ ਅਤੇ ਨਮਕ ਨਾਲ ਮਿਲਾ ਦੇਣਾ ਹੈ ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਚਮਚ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਪੀਲੇ ਦੰਦਾਂ ਨੂੰ ਚਿੱਟਾ ਕਰਨ ਦਾ ਦੇਸੀ ਨੁਸਖਾ ਬਣ ਕੇ ਤਿਆਰ ਹੋ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਿਵੇਂ ਕਰਨਾ ਹੈ। ਦੋਸਤੋ, ਬਰਸ਼ ਨਾਲ ਜਾਂ ਉਂਗਲਾਂ ਨਾਲ ਤੁਸੀਂ ਇਸ ਨੁਸਖੇ ਨੂੰ ਆਪਣੇ ਦੰਦਾਂ ਤੇ ਮੰਜਨ ਦੀ ਤਰ੍ਹਾਂ ਮਲਣਾ ਹੈ। ਤੁਸੀਂ ਚੰਗੀ ਤਰ੍ਹਾਂ ਇਸ ਨੁਸਖੇ ਨਾਲ ਦੰਦਾਂ ਦੀ ਮਾਲਿਸ਼ ਕਰਨੀ ਹੈ। ਧਿਆਨ ਰੱਖਣਾ ਹੈ ਕਿ ਤੁਸੀਂ ਇਸ ਨੁਸਖੇ ਨਾਲ ਦੰਦਾਂ ਨੂੰ ਸਾਫ਼ ਕਰਨ ਤੋਂ ਅੱਧਾ ਘੰਟਾ ਬਾਅਦ ਤੱਕ ਤੁਸੀਂ ਕੁਝ ਨਹੀਂ ਖਾਣਾ ਪੀਣਾ। ਇਸ ਨੁਸਖੇ ਦੇ ਇਸਤੇਮਾਲ ਨਾਲ ਦੰਦਾਂ ਦਾ ਪੀਲਾਪਨ ਪਹਿਲੇ ਦਿਨ ਤੋਂ ਹੀ ਸਾਫ਼ ਹੋਣ ਲੱਗਦਾ ਹੈ। 10 ਦਿਨਾਂ ਅੰਦਰ ਦੰਦਾਂ ਦਾ ਪੀਲਾਪਨ ਬਹੁਤ ਘਟ ਜਾਂਦਾ ਹੈ। ਤੁਸੀਂ ਇਸ ਨੁਸਖੇ ਨੂੰ ਲੰਬੇ ਸਮੇਂ ਤੱਕ ਇਸਤੇਮਾਲ ਕਰ ਸਕਦੇ ਹੋ। ਲਗਾਤਾਰ ਇਸਤੇਮਾਲ ਨਾਲ ਦੰਦ ਪੂਰੀ ਤਰ੍ਹਾਂ ਚਿੱਟੇ ਨਿਕਲ ਆਉਂਦੇ ਹਨ। ਇਸ ਨੁਸਖੇ ਦੇ ਇਸਤੇਮਾਲ ਨਾਲ ਮਸੂੜਿਆਂ ਅੰਦਰ ਕਸਾਵਟ ਆਉਂਦੀ ਹੈ, ਮਸੂੜਿਆਂ ਵਿੱਚ ਖੂਨ ਨਿਕਲਣਾ ਬੰਦ ਹੋ ਜਾਂਦਾ ਹੈ, ਸੋਜ ਦਰਦ ਵੀ ਖਤਮ ਹੋ ਜਾਂਦੀ ਹੈ। ਇਸ ਨੁਸਖੇ ਦੇ ਇਸਤੇਮਾਲ ਦੇ ਨਾਲ ਨਾਲ ਤੁਸੀਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਹੈ, ਜਿਸ ਨਾਲ ਤੁਹਾਡੇ ਦੰਦ ਸਿਹਤਮੰਦ ਅਤੇ ਲੰਬੇ ਸਮੇਂ ਤੱਕ ਚਿੱਟੇ ਬਣੇ ਰਹਿਣਗੇ। ਕੋਲਡ ਡਰਿੰਕਸ, ਚਾਹ, ਕੌਫੀ, ਕੈਮੀਕਲ ਵਾਲੀਆਂ ਤੁਸੀਂ ਖੱਟੀਆਂ ਚੀਜ਼ਾਂ ਨੂੰ ਨਹੀਂ ਖਾਣਾ ਪੀਣਾ, ਕਿਉਂਕਿ ਇਹ ਸਭ ਚੀਜ਼ਾਂ ਦੰਦਾਂ ਦੀ ਸਫੇਦੀ ਨੂੰ ਘੱਟ ਕਰਦੀਆਂ ਹਨ। ਜਦੋਂ ਵੀ ਤੁਸੀਂ ਕੁਝ ਖਾਣਾ ਪੀਣਾ ਹੈ, ਉਸ ਤੋਂ ਬਾਅਦ ਪਾਣੀ ਨਾਲ ਕੁਰਲੀ ਜ਼ਰੂਰ ਕਰਨੀ ਹੈ। ਉਂਗਲੀਆਂ ਨਾਲ ਦੰਦਾਂ ਨੂੰ ਰਗੜਨਾ ਚਾਹੀਦਾ ਹੈ ਤਾਂ ਕਿ ਦੰਦਾਂ ਤੇ ਚਿਪਕੇ ਹੋਏ ਬੈਕਟੀਰੀਆ ਨਿਕਲ ਜਾਣ। ਦੰਦਾਂ ਨੂੰ ਹਮੇਸ਼ਾ ਚਿੱਟਾ ਬਣਾਈ ਰੱਖਣ ਲਈ ਪੇਟ ਨੂੰ ਸਾਫ਼ ਰੱਖੋ। ਜੇਕਰ ਤੁਹਾਨੂੰ ਕਬਜ਼, ਬਦ ਹਜ਼ਮੀ, ਭੁੱਖ ਨਾ ਲੱਗਣ ਵਰਗੀ ਸਮੱਸਿਆ ਹੈ ਤਾਂ ਤੁਰੰਤ ਇਹਨਾਂ ਬਿਮਾਰੀਆਂ ਦਾ ਘਰੇਲੂ ਇਲਾਜ ਕਰਕੇ ਠੀਕ ਕਰੋ। ਇਸ ਨਾਲ ਦੰਦ ਸਿਹਤਮੰਦ ਅਤੇ ਸੁੰਦਰ ਬਣੇ ਰਹਿਣਗੇ। ਸੋ ਦੋਸਤੋ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਦੰਦ ਸਿਹਤਮੰਦ ਅਤੇ ਚਿੱਟੇ ਬਣੇ ਰਹਿਣ ਤਾਂ ਸਾਡੇ ਦੱਸੇ ਹੋਏ ਨੁਸਖੇ ਨੂੰ ਜ਼ਰੂਰ ਵਰਤੋ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਘਰੇਲੂ ਅਸਰਦਾਰ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।